ਬਿੱਲੇ ਕੀ ਕਣਕ 'ਚ ਮਾਰਨ ਲੱਗਿਆ ਪਹਿਲੀ ਸਪਰੇਅ ਵਿੱਚ ਗੰਦ ਫੂਸ ਵਾਹਵਾ ਹੋ ਗਿਆ, ਪਾਲਕ ਜੀ ਹੋ ਗਈ ਸੀਗੀ। ਹਾਂਜੀ ਡਾਕਟਰ ਸਾਹਿਬ, ਕਿਹੜੀ ਮਰਾ ਰਹੇ ਸਪਰੇਅ ਆਪਾਂ ਇਹ 'ਚ? ਡਾਕਟਰ ਸਾਹਿਬ ਥੋੜਾ ਸ਼ਰਮਾ ਰਹੇ ਆ। ਡਾਕਟਰ ਕਿਚਲੂ। ਬਿੱਲੇ ਕਿਹੜੀ ਮਾਰੀ ਆ ਨਾ, ਕਿਹੜੀ ਸਪਰੇਅ ਆ? ਕੋਹੇ ਨੂਰ, ਕੋਹੇ ਨੂਰ ਮਾਰੀ ਜਾਂਦਾ। ਕਾਸ ਕਾਸ ਨੂੰ ਕਾਟ ਕਰੂਗੀ ਇਹ ਬਿੱਲੇ ਆਏ?
ਇਹ ਸਾਰੀ ਤੁਹਾਨੂੰ ਬਾਤ ਕਰਦੀ ਹੈ।
ਹਾਂ, ਤੇ ਆ ਪਾਲਕ ਜੀ ਜਿਹੜੀ ਬਾਥੂ ਵੀ ਮਾਰ ਦੂਗੀ ਵਿਚਲਾ ਹੈ।
ਪੂਰੀ ਪਾਲਕ ਵੀ ਸਾਰੀ ਸਾਰੀ ਮਾਰੂਗੀ।
ਆ ਜਿਹੜੇ ਆ ਨਦੀਨ ਹੁੰਦੇ ਹੈਗੇ, ਇਹ ਚੱਕ ਦੂਗੀ ਇਹ।
ਹਾਂ, ਇਹ ਵੀ ਮਾਰ ਦੂਗੀ, ਸਾਰੇ ਮਾਰ ਦੇਣੇ। ਇੱਕ ਆਹ ਇੱਕ ਤੁਹਾਨੂੰ ਹੋਰ ਦਿਖਾਉਣੀ, ਇੱਕ ਛੋਟਾ ਜਿਹਾ ਇੱਥੇ ਹੋਊਗਾ।
ਛੋਟਾ ਆ।
ਆਹ ਦੇਖੋ, ਆਹ ਜੀ
ਹਾਂ,
ਇਹ ਗੋਲੀ ਵਰਗਾ।
ਇਹ ਵੀ ਮਾਰ ਦੂਗੀ ਇਹ। ਤੇ ਉਹ ਇੱਕ ਉਹ ਸਾ ਚਾਚਾ ਫਿਰਦਾ ਹੋਵੇ, ਉਹ ਦੂਜੀ ਮਾਰੀ ਜਾਂਦਾ ਘਾਹ ਵਾਲੀ, ਸਾਈਡਾਂ ਤੇ ਮਾਰੀ ਜਾਂਦਾ ਵੱਟਾਂ ਤੇ, ਉਹ ਘਾਹ ਹੋ ਗਿਆ ਸੀ ਵਾਹਵਾ ਦੂਜਾ।
ਉਹ ਸਰੋਂ ਆਪਣੀ ਦੇਖ ਲੈ ਕਿੰਨੀ ਵਧੀਆ ਖੜੀ ਆ।
ਸਰੋਂ ਵੀ ਆਪਣਾ ਇੱਧਰ ਫੁੱਲ ਕੱਢਿਆ ਹੀ ਆ, ਇੱਧਰ ਛੋਟੀ ਖੜੀ ਆ, ਇੱਧਰ ਨਾਲ ਬਾਗ ਹੈਗਾ, ਅਮਰੂਦਾਂ ਦਾ ਬਾਗ ਹੈਗਾ।
ਆ ਬਾਗ ਦਿਖਾ ਦੇ ਨਾਲ ਨਾਲ ਬਾਗ ਆ।
ਇਹ ਵੀ ਆਪਣਾ ਬਲਦੇਵ ਸਿੰਘ ਜੀ ਕੋਲ ਹੈਗਾ। ਕਿੰਨਵੇਂ ਕਿੰਨਵੇਂ ਇਸੇ ਦੂਜੇ ਤੇ ਕੀ ਤੀਜੇ ਹਿੱਸੇ ਤੇ ਲੈਣੇ ਨਾ ਹੱਦ ਤੇ ਹੈਗਾ ਐਤਕੀ।
ਇਹ ਆਪਣੇ ਹੱਥ ਹੀ ਆ।
ਠੀਕ ਆ, ਠੀਕ ਆ।
ਹੱਥ ਤੇ
ਬਹੁਤ ਟਾਈਮ ਬਾਅਦ ਅੱਜ ਅਸੀਂ ਲਾਈਵ ਹੋਏ ਆ, ਉਹ ਵੀ ਕਿਸੇ ਫਿਟਨੈਸ ਦੇ ਹਿਸਾਬ ਤੇ ਨਹੀਂ, ਪਰ ਆਪਾਂ ਕਹਿ ਤਾਂ ਦਿੰਨੇ ਆ ਵੀ ਆਪਾਂ ਰੇਹ ਸਪਰੇਅ ਤੋਂ ਬਿਨਾਂ ਕਣਕ ਆ ਵੇਖ ਲੈ, ਲੈ ਜ਼ਿਮੀਂਦਾਰ ਕੀ ਕਰਦੇ ਆ ਲੈ। ਇਹ ਕਰਨੀ ਪੈਂਦੀ ਕਈ ਵਾਰ, ਕੋਈ ਜ਼ਰੂਰੀ ਹੋ ਜਾਂਦਾ।
ਕਰ
ਹੈਲੋ,
ਇਹ ਵੀ ਲੀਕ ਕਿੱਥੋਂ ਆਈ ਜਾਂਦੀ ਹੈ?
ਲੀਕ ਥੱਲੋਂ ਹੋਈ ਜਾਂਦੇ, ਉਹ ਪਾਣੀ ਦੂਜਾ ਹੋਣਾ, ਪਾਈਪ ਹੁੰਦੀ ਲੀਕ
ਆਹ ਖੁੱਲ ਗਈ, ਢਿੱਲੀ ਹੋ ਗਈ ਆਹ।
ਢਿੱਲੀ ਹੋ ਗਈ। ਹੈਲੋ, ਨਾਲੇ ਕਹਿੰਦੇ ਵੀ ਰੇਹ ਸਪਰੇਅ ਤੋਂ ਬਿਨਾਂ ਕਣਕ
ਰੇਹ ਸਪਰੇਅ ਤੋਂ ਬਿਨਾਂ ਹੀ ਹੈ ਬਈ ਇਹ ਕੰਮ।
ਹੈ, ਤੇ ਫਿਰ ਇਹ ਕਿਹੜੀ ਹੈਗੀ?
ਇਹ ਤਾਂ ਗੰਦ ਵਾਲੀ ਹੈ।
ਅੱਛਾ ਅੱਛਾ, ਠੀਕ ਆ। ਇਹ ਜ਼ਰੂਰੀ ਨਹੀਂ ਵੀ ਮੰਨ ਲਓ ਵੀ ਦੂਜੀਆਂ ਨਹੀਂ, ਇਹ ਹਾਰਮਫੁੱਲ ਨਹੀਂਗਾ ਇਹ, ਇਹ ਤਾਂ ਨਾਰਮਲ ਸਾਡੀ ਨਦੀਨਾਂ ਵਾਸਤੇ ਲਾਈ ਹੈਗੀ ਇਹ ਤਾਂ।
ਹਾਂ ਹਾਂ।
ਇੱਕ ਹੁਣ ਪ੍ਰੈਸ਼ਰ ਸੂਟ ਕਰ ਦੇ।
ਹੋਰ ਕੀ ਕਹਿਣਾ ਚਾਹੋਗੇ ਜਨਤਾ ਨੂੰ ਤੁਸੀਂ?
ਜਨਤਾ ਨੂੰ ਇਹੀ ਹੈ ਬਸ ਰੇਹ ਸਪਰੇਅ ਘੱਟ ਕਰੋ, ਵਧੀਆ ਨੈਚੁਰਲ ਕਣਕ ਦਿਓ।
ਹਾਂ, ਅੱਜ ਤਾਂ ਉਹੀ ਲੱਗੀ ਇਹਨਾਂ ਨੂੰ ਗੋਪੀ ਵਰਗਾ, ਕੋਟ ਭਾਈ ਵਰਗਾ ਹਨਾ, ਉਹਦੇ ਤਾਂ ਸੀਐਨਸੀ ਸੀਐਨਸੀ ਕਰਦਾ ਹੁੰਦਾ ਉਹ।
ਇਹ ਹੂੰ ਆਪਣੇ ਇੱਧਰ ਬਾਈ ਨੇ ਸਲਾਹ ਦਿੱਤੀ ਸਪਰੇਅ ਕਰਨ ਦੀ।
ਹੂੰ, ਚਲੋ ਠੀਕ ਆ ਜੀ ਦੋਸਤੋ। ਹੈਂ, ਹਾਂ, ਇਹ ਬਾਈ ਨੇ ਦਿੱਤੀ ਸਲਾਹ, ਇਹ ਉੱਥੇ ਲੱਗਿਆ ਆਪਣੇ ਮਲੋਟ ਫੈਕਟਰੀ 'ਚ ਲੱਗਿਆ ਵਾ, ਨਦੀਨ ਵਾਲੇ ਉੱਥੇ ਲੱਗਿਆ ਵਾ। ਇਹਨੂੰ ਕੰਪਨੀ ਨੇ ਭੇਜਿਆ ਅੱਜ ਇਹਨੂੰ ਪੂਰਾ
ਹੂੰ ਆਹ ਦਿਖਾ ਵੀ ਦੇ ਸਾਰੀ ਪਾਲਕ ਵੀ ਦਿਖਾ ਦਿੰਦਾ।
ਸਾਡੇ ਮਾਰਾ ਪਾਲਕ ਸਾਰਾ ਦਿਖਾਤਾ, ਨਦੀਨ ਵਗੈਰਾ।
ਕੋਈ ਨਹੀਂ, ਤੁਹਾਨੂੰ ਅੱਗੇ ਰਿਜ਼ਲਟ ਵੀ ਦਿਖਾਵਾਂਗੇ ਦੋ ਤਿੰਨ।
ਤੁਹਾਨੂੰ ਰਿਜ਼ਲਟ ਵੀ ਦਿਖਾਵਾਂਗੇ ਮੱਚਦੀ ਦਾ ਵੀ ਵਧੀਆ ਮੱਚ ਜਾਂਦੀ ਨਾ ਕਣਕ ਨੂੰ, ਕੋਈ ਨੁਕਸਾਨ ਨਹੀਂ ਇਹਦਾ। ਆਹ ਸਾਡਾ ਦੂਜਾ ਕਿਸਾਨ ਫਿਰਦਾ ਵੇ, ਹੈਂ, ਘਾਹ ਹੁਣੇ ਰੱਖਣਗੇ, ਘਾਹ ਵਾਲੀ ਸੀਗੀ ਇਹਦੇ ਕੋਲੇ। ਨਾਲ ਨਾਲ ਸਾਡੇ ਸੰਘਣੀ ਖੇਤੀ ਵੀ ਕਰਦੇ, ਸਾਡਾ ਸਾਗ ਵੀ ਹੋਈ ਜਾਂਦਾ।
ਹੂੰ, ਇਹ ਵੱਟਾਂ ਵੜ ਵੜ ਨਹੀਂ ਪੁੱਤ ਹੱਡ ਗਾਲਣੇ ਪੈਂਦੇ ਆ, ਉਹ ਗੱਲ ਕੀਤੀ ਇਹ।
ਹੂੰ ਤਾਈ ਨੂੰ ਬੋਲਣਾ ਮੈਂ ਕੁਛ ਬੋਲਣਾ ਤਾਈ ਨੂੰ।
ਨਾ ਤੇ ਤਾਇਆ ਭਾਵੇਂ ਚਲਾ ਕੇ ਮਾਰੇ ਫੋਨ।
ਹੂੰ ਹੋਰ
ਚਾਚੇ ਨੂੰ ਪੁੱਛ ਕਿਹੜੀ ਆ।
ਹਾਂ, ਆਪਣੇ ਵੱਡੇ ਤਾਇਆ ਜੀ, ਤਾਇਆ ਜੀ,
ਉਹ ਵੇਖ ਸਪਰੇ ਕਿਹੜੀ ਆ ਏ?
ਤਾਇਆ ਜੀ, ਤਾਇਆ ਜੀ, ਕਿਹੜੀ ਕਰੀ ਜਾਂਦੇ ਹੋ?
ਹੈਂ? ਸਪਰੇ ਉਹ ਵੇਖ, ਮੈਂ ਤਾਂ ਉਹ ਕਰੀ ਜਾਂਦਾ।
ਕਿਹੜੀ ਕਿਹੜੀ ਕਰੀ ਜਾਂਦੇ ਹੋ?
ਹੈਂ, ਤੂੰ ਕਰੀ ਜਾਂਦਾ ਮੈਂ ਤਾਂ, ਤੂੰ ਕਿਹੜੀ ਕਰਨੀ?
ਆਪਣੇ ਦਰਸ਼ਕਾਂ ਨੂੰ ਦੱਸ ਕੋਈ ਸਪਰੇਅ ਬਾਰੇ।
ਚਾਚਾ ਤਾਂ ਲੀਕ ਹੋਈ ਜਾਂਦੀ ਸਾਰੀ ਢੋਲਕੀ ਤਾਂ।
ਹੈਲੋ
ਢੋਲਕੀ ਲੀਕ ਹੋ ਗਈ ਤੇ ਸਪਰੇ ਬਾਰੇ ਕੀ ਦੱਸੀਏ?
ਤਾਇਆ ਜੀ, ਆ ਦਰਸ਼ਕਾਂ ਨੂੰ ਦੱਸ ਨੌਲੇਜ ਦੇ।
ਇਹ ਬਾਰੇ ਦੱਸ ਚਾਚਾ, ਨੌਲੇਜ ਦੇ, ਕਾਹਤੋਂ ਕਰੀ ਜਾਂਦਾ ਇਹ?
ਹਾਂ
ਲੈ ਪੂਰੇ ਪੂਰੇ ਤੁਰਿਆ ਫਿਰਦਾ ਚਾਚਾ ਯਾਰ,
ਤਾਇਆ ਜੀ, ਤਾ ਇਧਰੋਂ।
ਗੱਲ ਥੋੜੀ ਘੱਟ ਕਰਦੇ ਆ।
ਹਾਂ, ਸੌਰੀ ਵੀਰੇ, ਇਗਨੋਰ। ਹਾਂ, ਸੌਰੀ ਵੀਰੇ, ਇਗਨੋਰ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੀ ਇਹ ਯਾਦਗਾਰ ਰਹੂਗੀ ਸਾਨੂੰ ਇਹ ਸਪਰੇਅ ਕੀਤੀ ਸੀ ਬਿੱਲੇ ਕੇ।
ਸੌਰੀ ਵੀਰੇ, ਇਗਨੋਰ।
ਹਾਂ।